ਇਲਾਕੇ ਹਲਕੇ ਨੂੰ ਚਾਰ ਪ- ਟੋਲ ਪਲਾਜ਼ਿਆਂ ਵੱਲੋਂ ਜਿੱਥੇ ਘੇਰਿਆ ਹੋਇਆ ਸੀ, ਉਹ ਰਾਤ ਬਾਰਾਂ ਵਜੇ ਦੋ ਟੋਲ ਪਲਾਜ਼ੇ ਬੰਦ ਹੋਏ ਨੇ। ਦੋ ਪਹਿਲਾਂ ਬੰਦ ਹੋ ਚੁੱਕੇ ਸਨ ਕਰੋਨਾ ਦੌਰਾਨ, ਉਸ ਤੋਂ ਬਾਅਦ ਨਹੀਂ ਚੱਲੇ ਸਨ। ਪਰ ਜਿਹੜੇ ਟੋਲ ਪਲਾਜ਼ੇ ਬੰਦ ਤਾਂ ਜ਼ਰੂਰ ਹੋਏ ਨੇ, ਪਰ ਇਹ ਬੰਦ ਹੋਣ ਦੇ ਨਾਲ ਸੱਠ ਪਰਿਵਾਰ ਨੇ ਜਿਹੜੇ ਉਹ ਬੇਰੁਜ਼ਗਾਰ ਜ਼ਰੂਰ ਹੋ ਚੁੱਕੇ ਨੇ। ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਇਸ ਟੋਲ ਪਲਾਜ਼ੇ ਦੀਆਂ, ਜੋ ਕਿ ਨਾਭਾ ਪਟਿਆਲਾ ਰੋਡ ਤੇ ਆ। ਇਹ ਰਾਤ ਬਾਰਾਂ ਵਜੇ ਤੋਂ ਬਾਅਦ ਬੰਦ ਹੋ ਚੁੱਕਿਆ। ਦੋ ਹਜ਼ਾਰ ਚਾਰ ਦੇ ਵਿੱਚ ਇਹ ਚਾਲੂ ਹੋਇਆ ਸੀ, ਵੀਹ ਸਾਲ ਲਗਾਤਾਰ ਚੱਲਿਆ ਸੀ। ਵੀਹ ਸਾਲ ਇਹਦਾ ਕੰਟਰੈਕਟ ਦੀ ਕੰਪਨੀਆਂ ਦੇ ਨਾਲ ਅ, ਕਾਂਗਰਸ ਸਰਕਾਰ ਵੱਲੋਂ ਲਗਾਇਆ ਗਿਆ ਸੀ। ਉਹ ਲੋਕ ਵੀ ਖੜੇ ਨੇ ਜਿਹੜੇ ਇਸ ਟੋਲ ਪਲਾਜ਼ੇ ਤੇ ਕਾਫੀ ਲੰਮੇ ਸਮੇਂ ਤੋਂ ਕੰਮ ਕਰਦੇ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ, ਹੁਣ ਕਹਿੰਦੇ ਬੇਰੁਜ਼ਗਾਰ ਹੋ ਗਏ, ਕਿੰਨੇ ਕੁ ਪਰਿਵਾਰ ਜਿਹੜੇ ਬੇਰੁਜ਼ਗਾਰ ਹੋਏ ਨੇ ਹੁਣ?
ਸਰ, ਅਸੀਂ ਸਾਡੇ ਦੋ ਟੋਲ ਪਲਾਜ਼ੇ 'ਤੇ ਇਹਨਾਂ 'ਤੇ ਘੱਟੋ ਘੱਟ ਸੱਠ ਤੋਂ ਬਾਹਠ ਤਰੇਹਠ ਦੇ ਤਕਰੀਬਨ ਮੁੰਡੇ ਬੇਰੁਜ਼ਗਾਰ ਹੋ ਗਏ ਨੇ ਅਤੇ ਇਹਨਾਂ ਵਿੱਚੋਂ ਤਕਰੀਬਨ ਸਾਰੇ ਹੀ ਓਵਰੇਜ ਹੋ ਚੁੱਕੇ ਨੇ, ਜੋ ਕਿਧਰੇ ਉਹਨਾਂ ਨੂੰ ਹੋਰ ਰੁਜ਼ਗਾਰ ਵੀ ਨਹੀਂ ਨੌਕਰੀ ਮਿਲ ਸਕਦੀ।
ਹੂੰ ਹੂੰ
ਉਹ ਸਰਕਾਰ ਨੂੰ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਸਾਡਾ ਕੋਈ ਰੁਜ਼ਗਾਰ ਦਾ ਜਿਵੇਂ ਕਿ ਡਿਪਾਰਟਮੈਂਟ ਦੇ ਕੋਈ ਵਿੱਚ ਆਊਟਸੋਰਸ 'ਤੇ ਜਾਂ ਕੋਈ ਪ੍ਰਾਈਵੇਟੇਸ਼ਨ ਦੇ ਵਿੱਚ ਸਾਨੂੰ ਸੈੱਟ ਕੀਤਾ ਜਾਵੇ। ਅਸੀਂ ਤਾਂ ਸਰਕਾਰ ਤੋਂ ਇਹੀ ਆਸ ਰੱਖਦੇ ਹਾਂ।
ਆ ਕਿੰਨੀ ਉਮਰ ਆ ਤੁਹਾਡੀ ਜਿਹੜੀ ਹੋ ਚੁੱਕੀ ਆ ਹੁਣ, ਤੁਹਾਨੂੰ ਅੱਗੇ ਕੋਈ ਨੌਕਰੀ ਮਿਲਣ ਦੀ ਸੰਭਾਵਨਾ ਹੈਗੀ ਹੈ, ਚਾਹੇ ਪ੍ਰਾਈਵੇਟ ਚਾਹੇ ਸਰਕਾਰੀ?
ਦੇਖੋ ਜੀ, ਬਿਆਲੀ ਸਾਲ ਉਮਰ ਹੋ ਸਕਦੀ ਆ। ਵੈਸੇ ਐਸਸੀ ਪਰਿਵਾਰ ਚੋਂ ਬਿਲੋਂਗ ਕਰਦੇ ਹਾਂ, ਸਰਕਾਰ ਬਿਆਲੀ ਸਾਲ ਦੇ ਤੱਕ ਲੈ ਸਕਦੀ ਆ। ਅਸੀਂ ਇਹ ਨਹੀਂ ਚਾਹੁੰਦੇ ਕਿ ਸਰਕਾਰ ਚਲੋ ਸਾਨੂੰ ਸਰਕਾਰੀ ਰੱਖੇ ਜਾਂ ਕਿਤੇ, ਅਸੀਂ ਕਹਿੰਦੇ ਹਾਂ ਕਿ ਪ੍ਰਾਈਵੇਟ ਹੀ ਸਾਨੂੰ ਕਿਤੇ ਕੋਈ ਆਊਟਸੋਰਸ 'ਤੇ ਕੋਈ ਕੰਪਨੀ ਦੇ ਥਰੂ ਕਿਤੇ ਐਡਜਸਟ ਕਰੇ ਮਹਿਕਮੇ ਦੇ ਵਿੱਚ।
ਭਗਵੰਤ ਮਾਨ ਸਰਕਾਰ ਤਾਂ ਇਹ ਕਹਿੰਦੀ ਪੰਜਾਬ ਦੀ ਬੇਰੁਜ਼ਗਾਰੀ ਨੌਜਵਾਨਾਂ ਦੀ ਦੂਰ ਕੀਤੀ ਜਾਊਗੀ, ਜੋ ਸਰਕਾਰ ਬਣਦੀ ਹੈ ਤਾਂ ਘਰ ਘਰ ਨੌਕਰੀ ਵੀ ਦਿੱਤੀ ਜਾਵੇਗੀ, ਬੇਰੁਜ਼ਗਾਰੀ ਨਹੀਂ ਦਿਖੂਗੀ।
ਸਰ, ਇਹ ਤਾਂ ਦੇਖੋ ਜੀ ਬਾਬਾ ਦੇ ਖੋਖਰੇ ਲੱਗ ਰਹੇ ਨੇ। ਜਦੋਂ ਆਪਾਂ ਹੁਣ ਕੋਈ ਚੀਜ਼ ਦਾ ਉਹਨੂੰ ਖਤਮ ਕਰ ਰਹੇ ਹਾਂ, ਉਹਦੇ ਵਿੱਚ ਜੋ ਉਹਦਾ ਕੋਈ ਲੋਸ ਹੁੰਦਾ, ਮੰਨ ਲਓ ਹੁਣ ਮੁੰਡਿਆਂ ਦਾ ਲੋਸ ਹੋ ਗਿਆ, ਇਹ ਵੀ ਹੁਣ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ
ਜੇ ਸਰਕਾਰ ਨੂੰ ਟੋਲ ਨਹੀਂ ਚੰਗਾ ਲੱਗਦਾ ਸੀ ਤਾਂ ਚਲੋ ਮੰਨਿਆ ਕਿ ਲੋਕਾਂ ਨੂੰ ਰਾਹਤ ਮਿਲੂ, ਪਰ ਉਹਦੇ ਵਿੱਚ ਹੁਣ ਮੁੰਡਿਆਂ ਦਾ ਵੀ ਉਹਨਾਂ ਨੂੰ ਕਰਨਾ ਚਾਹੀਦਾ ਹੱਲ, ਇਹ ਤਾਂ ਸਰਕਾਰ ਦੇ ਹੱਕ ਆ।
ਹੱਲ ਕਰ। ਹੂੰ ਆ ਬਿਲਕੁਲ, ਸੱਠ ਪਰਿਵਾਰ ਨੇ ਜਿਹੜੇ ਬੇਰੁਜ਼ਗਾਰ ਜ਼ਰੂਰ ਹੋਣੇ, ਪਰ ਉਹ ਸੱਠ ਪਰਿਵਾਰਾਂ ਦੀ ਸਾਰ ਕੌਣ ਲਵੇਗਾ? ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਫਾਇਦਾ ਹੋਇਆ ਇਸ ਟੋਲ ਪਲਾਜ਼ੇ ਦੇ ਬੰਦ ਹੋਣ ਨਾਲ?
ਫਾਇਦਾ ਜ਼ਿਮੀਂਦਾਰਾਂ ਨੂੰ ਅਤੇ ਬਾਜ਼ਾਰ ਦੇ ਬੰਦਿਆਂ ਨੂੰ, ਪਟਿਆਲੇ ਅਪ ਡਾਊਨ ਵਾਲਿਆਂ ਨੂੰ ਫਾਇਦਾ ਤਾਂ ਹੋਇਆ ਹੀ ਹੈ, ਪਰ ਅਸੀਂ ਇਹ ਚਾਹੁੰਦੇ ਸੀਗੇ ਵੀ ਜਿਹੜੀ ਇਹ ਰੋਡ ਹੈ ਉਹ ਹੁਣ ਟੂਲ ਪਲਾਜ਼ੇ ਤੋਂ ਬਾਅਦ ਖਸਤਾ ਹੋ ਜੂਗੀ। ਜਿਵੇਂ ਪਹਿਲਾਂ ਆਪਣਾ ਗੋਬਿੰਦਗੜ੍ਹ ਅਤੇ ਭਵਾਨੀਗੜ੍ਹ ਰੋਡ ਦਾ ਇੰਨਾ ਬੁਰਾ ਹਾਲ ਸੀਗਾ ਤਾਂ ਲੋਕ ਕਹਿੰਦੇ ਤੇ ਵੀ Toll Plaza ਦੇਣਾ ਸੌਖਾ ਅਤੇ ਪਰ ਇਹ ਰੋਡ 'ਤੇ ਜਾਣਾ ਬੜਾ ਔਖਾ ਹੈ। ਅਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਪਰਚੀ ਘੱਟ ਕਰ ਦੇਣ ਅਤੇ ਦਸ ਪੰਦਰਾਂ ਰੁਪਈਏ ਦੇ ਗੇੜ ਰੱਖ ਦੇਣ ਤੇ Toll Plaza ਬੇਸ਼ੱਕ ਚੱਲੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ।
ਤੇ ਇਹ ਸੋਚ ਕੇ ਬਾਰਾਂ ਸਾਲ ਤੋਂ ਕੰਮ ਕਰ ਰਹੇ ਸੀ, ਇਹੀ ਸੋਚਿਆ ਸੀਗਾ ਇਨ ਫਿਊਚਰ ਟਾਈਮ ਵਧੇਗਾ ਤਾਂ ਸਾਡਾ ਵੀ ਰੁਜ਼ਗਾਰ ਚੱਲਦਾ ਰਹੇਗਾ, ਪਰ ਇੰਨਾ ਨਹੀਂ ਪਤਾ ਸੀਗਾ ਸਰਕਾਰ ਨੇ ਇਹਨੂੰ ਕਲੋਜ਼ ਕਰਕੇ ਸਾਨੂੰ ਬੇਰੁਜ਼ਗਾਰ ਕਰ ਦੇਣਾ।
ਕਿਵੇਂ ਲੱਗ ਅੱਜ ਦੁੱਖ ਹੋ ਰਿਹਾ ਵੀ?
ਬਹੁਤ ਜ਼ਿਆਦਾ ਸਰ, ਬਾਰਾਂ ਸਾਲ ਹੋ ਚੁੱਕੇ ਆ ਸਾਨੂੰ ਉਰੇ ਰਹਿੰਦਿਆਂ ਨੂੰ, ਪਰ ਫੈਮਿਲੀ ਦੀ ਤਰ੍ਹਾਂ ਰਹਿ ਰਹੇ ਸੀ ਸਰ, ਪਰ ਇੰਨਾ ਨਹੀਂ ਪਤਾ ਇੱਕੋ ਲਖਤ ਸਾਨੂੰ ਇੰਨਾ ਵੱਡਾ ਝਟਕਾ ਲੱਗੇਗਾ। ਪਰ ਬਹੁਤ ਵੱਡਾ ਸਰ, ਸੱਠ ਬੰਦੇ ਅਸੀਂ ਅੱਜ ਬੇਰੁਜ਼ਗਾਰ ਹੋ ਚੁੱਕੇ ਹਾਂ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਰੁਜ਼ਗਾਰ ਦੇ ਰਹੇ ਆ, ਪਰ ਰੁਜ਼ਗਾਰ ਖੋਹ ਰਹੇ ਨੇ ਇੱਕ ਤਰ੍ਹਾਂ ਦਾ। ਅੱਗੇ ਵਾਸਤੇ ਹੀ ਚਾਹੀਦਾ ਟੋਲ ਦੀ ਲਾਈਨ ਦੇ ਕੁਝ ਬੰਦਿਆਂ ਨੂੰ ਕਿਤੇ ਤਾਂ ਸ਼ਿਫਟ ਕੀਤਾ ਜਾਵੇ ਕੋਈ।
ਮਾਨ ਸਾਹਿਬ, ਟੋਲ ਪਲਾਜ਼ੇ ਬੰਦ ਤਾਂ ਹੋਏ ਅੱਜ ਚਾਰ, ਕਿਉਂਕਿ ਨਾਭੇ ਨੂੰ ਆਲੇ ਦੁਆਲੇ ਘੇਰਿਆ ਹੋਇਆ ਸੀ, ਚਾਰੇ ਪਾਸੇ ਤੋਂ ਟੋਲ ਪਲਾਜ਼ੇ ਲੱਗੇ ਸੀਗੇ। ਕੁਝ ਪਹਿਲਾਂ ਹੋ ਗਏ, ਇਹ ਦੋ ਜਿਹੜੇ ਰਹਿੰਦੇ ਤੇ ਮੋਹਰਾਣੇ ਵਾਲਾ ਤੇ ਕਲਿਆਣ ਵਾਲਾ ਅੱਜ ਬੰਦ ਹੋ ਗਿਆ। ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਹੈ, ਚਲੋ ਟੋਲ ਪਲਾਜ਼ੇ ਬੰਦ ਕਰਨੇ ਜਾਂ ਨਾ ਕਰਨੇ ਸਰਕਾਰ ਦੀ ਮਰਜ਼ੀ ਹੈ, ਪਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਰੇਟ ਆ ਉਹ ਘਟਾ ਕੇ ਨਾਲ ਤਾਂ ਸੜਕਾਂ ਦੀ ਸਾਫ਼ ਸਫਾਈ ਬਣੀ ਰਹਿੰਦੀ ਹੈ, ਮੁਰੰਮਤ ਹੁੰਦੀ ਰਹਿੰਦੀ ਹੈ, ਨਾਲੇ ਜਿਹੜੇ ਪਰਿਵਾਰ ਵਿਚਾਰੇ ਦਸ ਦਸ ਸਾਲਾਂ ਤੋਂ ਕੰਮ ਕਰ ਰਹੇ ਉਹਨਾਂ ਨੂੰ ਰੁਜ਼ਗਾਰ ਮਿਲਿਆ, ਉਹਨਾਂ ਦੀ ਵੀ ਚੁੱਲ੍ਹਿਆਂ ਦੀ ਅੱਗ ਚੱਲਣੀ ਚਾਹੀਦੀ ਹੈ।
ਹਰਬੰਸ ਹੈ ਜੀ।
ਪ੍ਰਵਾਸੀ, ਕਿੱਥੇ ਕੰਮ ਕਰਦੇ ਤੁਸੀਂ?
ਉਰੀ ਕਰਦੇ ਟੋਲ ਪਲਾਜ਼ੇ ਤੇ ਜੀ।
ਕਿੰਨੇ ਸਾਲਾਂ ਤੋਂ?
ਬਾਰਾਂ ਸਾਲ ਹੋ ਗਏ ਜੀ।
ਬਾਰਾਂ ਸਾਲ, ਹੁਣ ਬੰਦ ਹੋ ਗਿਆ ਫਿਰ
ਹੁਣ ਬੇਕਾਰ ਹੋ ਗਏ ਜੀ, ਕੋਈ ਕੰਮ ਕਾਰ ਹੈ ਨਹੀਂ, ਬੇਕਾਰ ਆ ਹੁਣ।
ਹੈਂ ਘਰ ਦਾ ਸਾਧਨ ਕਿਵੇਂ ਚੱਲੂਗਾ?
ਦੇਖੋ ਜੀ ਹੁਣ ਕੀ ਬਣਦਾ, ਕੀ ਪਤਾ ਲੱਗਦਾ ਜੀ ਹੁਣ ਕੀ ਬਣਦਾ।
ਹੂੰ
ਦੇਖੋ ਕੋਈ ਨਾ ਕੋਈ।
ਕਿੰਨੀ ਤਨਖਾਹ ਮਿਲਦੀ ਤੁਹਾਨੂੰ ਮਹੀਨੇ ਦਾ?
ਦਸ ਕੁ ਹਜ਼ਾਰ ਰੁਪਏ ਮਿਲਦਾ। ਹਾਂ ਜੀ।
ਕੈ ਘੰਟੇ ਡਿਊਟੀ ਹੁੰਦੀ ਸੀ?
ਅੱਠ ਘੰਟੇ।
ਦੁੱਖ ਲੱਗਿਆ ਜਦੋਂ ਬੰਦ ਹੋਇਆ?
ਹਾਂ, ਦੁੱਖ ਤਾਂ ਹੁੰਦਾ ਹੈ, ਤਕਲੀਫ ਹੁੰਦੀ ਹੈ ਜੀ ਬਹੁਤ ਬਹੁਤ ਦੁੱਖ।
ਹੂੰ ਹੁਣ ਸੰਭਾਵਨਾ ਹੈਗੀ ਹੈ ਕੋਈ?
ਹੁਣ ਸੁਭਾਅ ਨਾਲ ਚੱਲਣ ਲਈ ਤਾਂ ਹੈ ਨਹੀਂ ਜੀ ਕੁਛ, ਬਾਕੀ ਪੱਕਾ ਪਤਾ ਨਹੀਂ। ਉਹਦਾ ਜ਼ਿਆਦਾ ਪਾ ਤੀ ਸਮਾਂ, ਜ਼ਿਆਦਾ ਪਾ ਤੀ ਜੀ ਬੇਰੁਜ਼ਗਾਰੀ।
ਹੈਂ ਹਾਂ, ਜ਼ਿਆਦਾ ਹੋ ਗਈ ਬੇਰੁਜ਼ਗਾਰੀ।
ਹੋਰ ਜ਼ਿਆਦਾ ਹੋ ਗਈ ਜੀ, ਕੰਮ ਜ਼ਿਆਦਾ ਚੱਲ।
ਨਹੀਂ ਕੋਈ ਰੋਜ਼ਗਾਰ ਵਾਲਾ ਜੀ ਵਾਅਦਾ, ਸਾਡੇ ਵਾਸਤੇ ਤਾਂ ਬੇਰੋਜ਼ਗਾਰੀ ਹੋਈ ਆਈ ਹੈ ਜੀ।
ਹੂੰ
ਸਾਡੇ ਵਾਸਤੇ ਕੋਈ ਰੋਜ਼ਗਾਰ ਨਹੀਂ ਆਇਆ, ਸਾਡਾ ਤਾਂ ਘਰ ਘਰ ਦਾ ਚੱਲਦਾ ਹੋਇਆ ਕੰਮ ਬੰਦ ਹੋ ਗਿਆ।
ਕਿੰਨੇ ਸਾਲਾਂ ਤੋਂ ਕੰਮ ਕਰਦੇ?
ਅਸੀਂ ਤਾਂ ਦਸ ਦਸ ਸਾਲ ਹੋ ਗਏ ਸੀ ਜੀ ਸਾਨੂੰ ਕੰਮ ਕਰਦੇ ਨੂੰ, ਦਸ ਬਾਰਾਂ ਸਾਲ।
ਹੂੰ ਹੁਣ ਕੀ ਬਣੂਗਾ ਤੁਹਾਡੇ ਪਰਿਵਾਰਾਂ ਦਾ?
ਹੁਣ ਦੇਖਦੇ ਹਾਂ ਜੀ, ਕੋਈ ਨਾ ਕੋਈ ਹੀਲਾ ਕਰਨਾ ਪੈਣਾ, ਪਰ ਮੁੱਖ ਮੰਤਰੀ ਸਾਹਿਬ ਨੇ ਤਾਂ ਨਹੀਂ ਕੋਈ ਕੀਤਾ ਹੀਲਾ, ਸਾਨੂੰ ਤਾਂ ਕਰਨਾ ਹੀ ਪੈਣਾ ਕੋਈ ਨਾ ਕੋਈ ਹੀਲਾ।
ਹੂੰ ਕਹਿੰਦੇ Toll Plaza ਦੇਣਾ ਬਹੁਤ ਸੁਖਾਲਾ, ਪਰ ਰੋਡਾਂ ਤੇ ਲੱਖਾਂ ਰੁਪਏ ਦੀਆਂ ਗੱਡੀਆਂ ਦਾ ਨੁਕਸਾਨ ਕਰਾਉਣਾ ਤਾਂ ਬਹੁਤ ਔਖਾ। ਪਰ ਜਿਹੜੇ ਬੇਰੁਜ਼ਗਾਰ ਪਰਿਵਾਰ ਇੱਥੇ ਹੋਏ ਨੇ, ਉਹਨਾਂ ਨੇ ਗੱਲਬਾਤ ਕੀਤੀ ਆ ਵੀ ਸਾਡੇ ਰੁਜ਼ਗਾਰ ਦਾ ਹੁਣ ਸਾਧਨ ਕੀ ਹੋਵੇਗਾ, ਅਸੀਂ ਆਪਦੇ ਪਰਿਵਾਰ ਕਿਸ ਤਰ੍ਹਾਂ ਪਾਲਾਂਗੇ। ਪਰ ਲੋਕ ਇੱਕ ਪਾਸੇ ਮੰਗ ਕਰ ਰਹੇ ਨੇ, ਕਹਿੰਦੇ ਪਰਚੀ ਜ਼ਰੂਰ ਘੱਟ ਜਾਣੀ ਚਾਹੀਦੀ ਆ, ਟੋਲ ਪਲਾਜ਼ੇ ਬੰਦ ਨਹੀਂ ਹੋਣੇ ਚਾਹੀਦੇ, ਸਹੂਲਤ ਵਧੀਆ ਹੁੰਦੀ ਆ, ਸੜਕਾਂ ਸਾਫ਼ ਸੁਥਰੀਆਂ ਰਹਿੰਦੀਆਂ ਨੇ, ਪਰ ਜਿਹੜੇ ਬੇਰੁਜ਼ਗਾਰ ਲੋਕ ਨੇ ਇਹ ਵੀ ਨਹੀਂ ਹੋਣੇ ਚਾਹੀਦੇ। ਇਹ ਵੀ ਸਰਕਾਰਾਂ ਨੂੰ ਕੋਈ ਨਾ ਕੋਈ ਧਿਆਨ ਦੇਣਾ ਅਤੀ ਜ਼ਰੂਰੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ। ਨਾਭਾ ਇਲਾਕੇ ਹਲਕੇ ਨੂੰ ਚਾਰ ਟੋਲ ਪਲਾਜ਼ਿਆਂ ਵੱਲੋਂ ਜਿੱਥੇ ਘੇਰਿਆ ਹੋਇਆ ਸੀ, ਉਹ ਰਾਤ ਬਾਰਾਂ ਵਜੇ ਦੋ ਟੋਲ ਪਲਾਜ਼ੇ ਬੰਦ ਹੋਏ ਨੇ। ਦੋ ਪਹਿਲਾਂ ਬੰਦ ਹੋ ਚੁੱਕੇ ਸਨ ਕਰੋਨਾ ਦੌਰਾਨ, ਉਸ ਤੋਂ ਬਾਅਦ ਨਹੀਂ ਚੱਲੇ ਸਨ। ਪਰ ਜਿਹੜੇ ਟੋਲ ਪਲਾਜ਼ੇ ਬੰਦ ਤਾਂ ਜ਼ਰੂਰ ਹੋਏ ਨੇ, ਪਰ ਇਹ ਬੰਦ ਹੋਣ ਦੇ ਨਾਲ ਸੱਠ ਪਰਿਵਾਰ ਨੇ ਜਿਹੜੇ ਉਹ ਬੇਰੁਜ਼ਗਾਰ ਜ਼ਰੂਰ ਹੋ ਚੁੱਕੇ ਨੇ।
ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਇਸ ਟੋਲ ਪਲਾਜ਼ੇ ਦੀਆਂ, ਜੋ ਕਿ ਨਾਭਾ ਪਟਿਆਲਾ ਰੋਡ ਤੇ ਆ। ਇਹ ਰਾਤ ਬਾਰਾਂ ਵਜੇ ਤੋਂ ਬਾਅਦ ਬੰਦ ਹੋ ਚੁੱਕਿਆ। ਦੋ ਹਜ਼ਾਰ ਚਾਰ ਦੇ ਵਿੱਚ ਇਹ ਚਾਲੂ ਹੋਇਆ ਸੀ, ਵੀਹ ਸਾਲ ਲਗਾਤਾਰ ਚੱਲਿਆ ਸੀ। ਵੀਹ ਸਾਲ ਇਹਦਾ ਕੰਟਰੈਕਟ ਦੀ ਕੰਪਨੀਆਂ ਦੇ ਨਾਲ ਕਾਂਗਰਸ ਸਰਕਾਰ ਵੱਲੋਂ ਲਗਾਇਆ ਗਿਆ ਸੀ। ਉਹ ਲੋਕ ਵੀ ਖੜੇ ਨੇ ਜਿਹੜੇ ਇਸ ਟੋਲ ਪਲਾਜ਼ੇ ਤੇ ਕਾਫੀ ਲੰਮੇ ਸਮੇਂ ਤੋਂ ਕੰਮ ਕਰਦੇ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਹੁਣ ਕਹਿੰਦੇ ਬੇਰੁਜ਼ਗਾਰ ਹੋ ਗਏ, ਕਿੰਨੇ ਕੁ ਪਰਿਵਾਰ ਜਿਹੜੇ ਬੇਰੁਜ਼ਗਾਰ ਹੋਏ ਨੇ ਹੁਣ?
ਸਰ, ਅਸੀਂ ਸਾਡੇ ਦੋ ਟੋਲ ਪਲਾਜ਼ੇ 'ਤੇ ਇਹਨਾਂ 'ਤੇ ਘੱਟੋ ਘੱਟ ਸੱਠ ਤੋਂ ਬਾਹਠ ਤਰੇਹਠ ਦੇ ਤਕਰੀਬਨ ਮੁੰਡੇ ਬੇਰੁਜ਼ਗਾਰ ਹੋ ਗਏ ਨੇ ਅਤੇ ਇਹਨਾਂ ਵਿੱਚੋਂ ਤਕਰੀਬਨ ਸਾਰੇ ਹੀ ਓਵਰੇਜ ਹੋ ਚੁੱਕੇ ਨੇ, ਜੋ ਕਿਧਰੇ ਉਹਨਾਂ ਨੂੰ ਹੋਰ ਰੁਜ਼ਗਾਰ ਵੀ ਨਹੀਂ ਨੌਕਰੀ ਮਿਲ ਸਕਦੀ।
ਹੂੰ ਹੂੰ
ਉਹ ਸਰਕਾਰ ਨੂੰ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਸਾਡਾ ਕੋਈ ਰੁਜ਼ਗਾਰ ਦਾ ਜਿਵੇਂ ਕਿ ਡਿਪਾਰਟਮੈਂਟ ਦੇ ਕੋਈ ਵਿੱਚ ਆਊਟਸੋਰਸ 'ਤੇ ਜਾਂ ਕੋਈ ਪ੍ਰਾਈਵੇਟੇਸ਼ਨ ਦੇ ਵਿੱਚ ਸਾਨੂੰ ਸੈੱਟ ਕੀਤਾ ਜਾਵੇ। ਅਸੀਂ ਤਾਂ ਸਰਕਾਰ ਤੋਂ ਇਹੀ ਆਸ ਰੱਖਦੇ ਹਾਂ।
ਆ ਕਿੰਨੀ ਉਮਰ ਆ ਤੁਹਾਡੀ ਜਿਹੜੀ ਹੋ ਚੁੱਕੀ ਆ ਹੁਣ, ਤੁਹਾਨੂੰ ਅੱਗੇ ਕੋਈ ਨੌਕਰੀ ਮਿਲਣ ਦੀ ਸੰਭਾਵਨਾ ਹੈਗੀ ਚਾਹੇ ਪ੍ਰਾਈਵੇਟ ਚਾਹੇ ਸਰਕਾਰੀ?
ਦੇਖੋ ਜੀ, ਬਿਆਲੀ ਸਾਲ ਉਮਰ ਹੋ ਸਕਦੀ ਆ। ਵੈਸੇ ਐਸਸੀ ਪਰਿਵਾਰ ਚੋਂ ਬਿਲੋਂਗ ਕਰਦੇ ਹਾਂ, ਸਰਕਾਰ ਬਿਆਲੀ ਸਾਲ ਦੇ ਤੱਕ ਲੈ ਸਕਦੀ ਆ। ਅਸੀਂ ਇਹ ਨਹੀਂ ਚਾਹੁੰਦੇ ਕਿ ਸਰਕਾਰ ਚਲੋ ਸਾਨੂੰ ਸਰਕਾਰੀ ਰੱਖੇ ਜਾਂ ਕਿਤੇ, ਅਸੀਂ ਕਹਿੰਦੇ ਹਾਂ ਕਿ ਪ੍ਰਾਈਵੇਟ ਹੀ ਸਾਨੂੰ ਕਿਤੇ ਕੋਈ ਆਊਟਸੋਰਸ 'ਤੇ ਕੋਈ ਕੰਪਨੀ ਦੇ ਥਰੂ ਕਿਤੇ ਐਡਜਸਟ ਕਰੇ ਮਹਿਕਮੇ ਦੇ ਵਿੱਚ।
ਭਗਵੰਤ ਮਾਨ ਸਰਕਾਰ ਤਾਂ ਇਹ ਕਹਿੰਦੀ ਪੰਜਾਬ ਦੀ ਬੇਰੁਜ਼ਗਾਰੀ ਨੌਜਵਾਨਾਂ ਦੀ ਦੂਰ ਕੀਤੀ ਜਾਊਗੀ, ਜੋ ਸਰਕਾਰ ਬਣਦੀ ਹੈ ਤਾਂ ਘਰ ਘਰ ਨੌਕਰੀ ਵੀ ਦਿੱਤੀ ਜਾਵੇਗੀ, ਬੇਰੁਜ਼ਗਾਰੀ ਨਹੀਂ ਦਿਖੂਗੀ।
ਸਰ, ਇਹ ਤਾਂ ਦੇਖੋ ਜੀ ਬਾਬਾ ਦੇ ਖੋਖਰੇ ਲੱਗ ਰਹੇ ਨੇ। ਜਦੋਂ ਆਪਾਂ ਹੁਣ ਕੋਈ ਚੀਜ਼ ਦਾ ਉਹਨੂੰ ਖਤਮ ਕਰ ਰਹੇ ਹਾਂ, ਉਹਦੇ ਵਿੱਚ ਜੋ ਉਹਦਾ ਕੋਈ ਲੋਸ ਹੁੰਦਾ, ਮੰਨ ਲਓ ਹੁਣ ਮੁੰਡਿਆਂ ਦਾ ਲੋਸ ਹੋ ਗਿਆ, ਇਹ ਵੀ ਹੁਣ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ
ਜੇ ਸਰਕਾਰ ਨੂੰ ਟੋਲ ਨਹੀਂ ਚੰਗਾ ਲੱਗਦਾ ਸੀ ਤਾਂ ਚਲੋ ਮੰਨਿਆ ਕਿ ਲੋਕਾਂ ਨੂੰ ਰਾਹਤ ਮਿਲੂ, ਪਰ ਉਹਦੇ ਵਿੱਚ ਹੁਣ ਮੁੰਡਿਆਂ ਦਾ ਵੀ ਉਹਨਾਂ ਨੂੰ ਕਰਨਾ ਚਾਹੀਦਾ ਹੱਲ, ਇਹ ਤਾਂ ਸਰਕਾਰ ਦੇ ਹੱਕ ਆ।
ਹੱਲ ਕਰ। ਹੂੰ ਬਿਲਕੁਲ, ਸੱਠ ਪਰਿਵਾਰ ਨੇ ਜਿਹੜੇ ਬੇਰੁਜ਼ਗਾਰ ਜ਼ਰੂਰ ਹੋਣੇ, ਪਰ ਉਹ ਸੱਠ ਪਰਿਵਾਰਾਂ ਦੀ ਸਾਰ ਕੌਣ ਲਵੇਗਾ? ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਫਾਇਦਾ ਹੋਇਆ ਇਸ ਟੋਲ ਪਲਾਜ਼ੇ ਦੇ ਬੰਦ ਹੋਣ ਨਾਲ?
ਫਾਇਦਾ ਜ਼ਿਮੀਂਦਾਰਾਂ ਨੂੰ ਤੇ ਬਾਜ਼ਾਰ ਦੇ ਬੰਦਿਆਂ ਨੂੰ, ਪਟਿਆਲੇ ਅਪ ਡਾਊਨ ਵਾਲਿਆਂ ਨੂੰ ਫਾਇਦਾ ਤਾਂ ਹੋਇਆ ਹੀ ਹੈ, ਪਰ ਅਸੀਂ ਇਹ ਚਾਹੁੰਦੇ ਸੀਗੇ ਵੀ ਜਿਹੜੀ ਇਹ ਰੋਡ ਹੈ ਉਹ ਹੁਣ ਟੂਲ ਪਲਾਜ਼ੇ ਤੋਂ ਬਾਅਦ ਖਸਤਾ ਹੋ ਜੂਗੀ। ਜਿਵੇਂ ਪਹਿਲਾਂ ਆਪਣਾ ਗੋਬਿੰਦਗੜ੍ਹ ਤੇ ਭਵਾਨੀਗੜ੍ਹ ਰੋਡ ਦਾ ਇੰਨਾ ਬੁਰਾ ਹਾਲ ਸੀਗਾ ਤਾਂ ਲੋਕ ਕਹਿੰਦੇ ਤੇ ਵੀ Toll Plaza ਦੇਣਾ ਸੌਖਾ ਹੈ ਤੇ ਪਰ ਇਹ ਰੋਡ 'ਤੇ ਜਾਣਾ ਬੜਾ ਔਖਾ ਹੈ। ਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਪਰਚੀ ਘੱਟ ਕਰ ਦੇਣ ਤੇ ਦਸ ਪੰਦਰਾਂ ਰੁਪਈਏ ਦੇ ਗੇੜ ਰੱਖ ਦੇਣ ਤੇ Toll Plaza ਬੇਸ਼ੱਕ ਚੱਲੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ।
ਤੇ ਇਹ ਸੋਚ ਕੇ ਬਾਰਾਂ ਸਾਲ ਤੋਂ ਕੰਮ ਕਰ ਰਹੇ ਸੀ, ਇਹੀ ਸੋਚਿਆ ਸੀਗਾ ਇਨ ਫਿਊਚਰ ਟਾਈਮ ਵਧੇਗਾ ਤਾਂ ਸਾਡਾ ਵੀ ਰੁਜ਼ਗਾਰ ਚੱਲਦਾ ਰਹੇਗਾ, ਪਰ ਇੰਨਾ ਨਹੀਂ ਪਤਾ ਸੀਗਾ ਸਰਕਾਰ ਨੇ ਇਹਨੂੰ ਕਲੋਜ਼ ਕਰਕੇ ਸਾਨੂੰ ਬੇਰੁਜ਼ਗਾਰ ਕਰ ਦੇਣਾ।
ਕਿਵੇਂ ਲੱਗ ਅੱਜ ਦੁੱਖ ਹੋ ਰਿਹਾ ਵੀ?
ਬਹੁਤ ਜ਼ਿਆਦਾ ਸਰ, ਬਾਰਾਂ ਸਾਲ ਹੋ ਚੁੱਕੇ ਆ ਸਾਨੂੰ ਉਰੇ ਰਹਿੰਦਿਆਂ ਨੂੰ, ਪਰ ਫੈਮਿਲੀ ਦੀ ਤਰ੍ਹਾਂ ਰਹਿ ਰਹੇ ਸੀ ਸਰ, ਪਰ ਇੰਨਾ ਨਹੀਂ ਪਤਾ ਇੱਕੋ ਲੱਖ ਸਾਨੂੰ ਇੰਨਾ ਵੱਡਾ ਝਟਕਾ ਲੱਗੇਗਾ। ਪਰ ਬਹੁਤ ਵੱਡਾ ਸਰ, ਸੱਠ ਬੰਦੇ ਅਸੀਂ ਅੱਜ ਬੇਰੁਜ਼ਗਾਰ ਹੋ ਚੁੱਕੇ ਹਾਂ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਰੁਜ਼ਗਾਰ ਦੇ ਰਹੇ ਆ, ਪਰ ਰੁਜ਼ਗਾਰ ਖੋਹ ਰਹੇ ਨੇ ਇੱਕ ਤਰ੍ਹਾਂ ਦਾ।
ਅੱਗੇ ਵਾਸਤੇ ਹੀ ਚਾਹੀਦਾ ਟੋਲ ਦੀ ਲਾਈਨ ਦੇ ਕੁਝ ਬੰਦਿਆਂ ਨੂੰ ਕਿਤੇ ਤਾਂ ਸ਼ਿਫਟ ਕੀਤਾ ਜਾਵੇ ਕੋਈ।
ਮਾਨ ਸਾਹਿਬ, ਟੋਲ ਪਲਾਜ਼ੇ ਬੰਦ ਤਾਂ ਹੋਏ ਅੱਜ ਚਾਰ, ਕਿਉਂਕਿ ਨਾਭੇ ਨੂੰ ਆਲੇ ਦੁਆਲੇ ਘੇਰਿਆ ਹੋਇਆ ਸੀ, ਚਾਰੇ ਪਾਸੇ ਤੋਂ ਟੋਲ ਪਲਾਜ਼ੇ ਲੱਗੇ ਸੀਗੇ। ਕੁਝ ਪਹਿਲਾਂ ਹੋ ਗਏ, ਇਹ ਦੋ ਜਿਹੜੇ ਰਹਿੰਦੇ ਤੇ ਮੋਹਰਾਣੇ ਵਾਲਾ ਤੇ ਕਲਿਆਣ ਵਾਲਾ ਅੱਜ ਬੰਦ ਹੋ ਗਿਆ। ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਹੈ, ਚਲੋ ਟੋਲ ਪਲਾਜ਼ੇ ਬੰਦ ਕਰਨੇ ਜਾਂ ਨਾ ਕਰਨੇ ਸਰਕਾਰ ਦੀ ਮਰਜ਼ੀ ਹੈ, ਪਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਰੇਟ ਆ ਉਹ ਘਟਾ ਕੇ ਨਾਲ ਤਾਂ ਸੜਕਾਂ ਦੀ ਸਾਫ਼ ਸਫਾਈ ਬਣੀ ਰਹਿੰਦੀ ਹੈ, ਮੁਰੰਮਤ ਹੁੰਦੀ ਰਹਿੰਦੀ ਹੈ, ਨਾਲੇ ਜਿਹੜੇ ਪਰਿਵਾਰ ਵਿਚਾਰੇ ਦਸ ਦਸ ਸਾਲਾਂ ਤੋਂ ਕੰਮ ਕਰ ਰਹੇ ਉਹਨਾਂ ਨੂੰ ਰੁਜ਼ਗਾਰ ਮਿਲਿਆ, ਉਹਨਾਂ ਦੀ ਵੀ ਚੁੱਲ੍ਹਿਆਂ ਦੀ ਅੱਗ ਚੱਲਣੀ ਚਾਹੀਦੀ ਹੈ।
ਹਰਬੰਸ ਹੈ ਜੀ।
ਪ੍ਰਵਾਸੀ, ਕਿੱਥੇ ਕੰਮ ਕਰਦੇ ਤੁਸੀਂ?
ਉਰੀ ਕਰਦੇ ਟੋਲ ਪਲਾਜ਼ੇ 'ਤੇ ਜੀ।
ਕਿੰਨੇ ਸਾਲਾਂ ਤੋਂ?
ਬਾਰਾਂ ਸਾਲ ਹੋ ਗਏ ਜੀ।
ਬਾਰਾਂ ਸਾਲ। ਹੁਣ ਬੰਦ ਹੋ ਗਿਆ ਫਿਰ
ਹੁਣ ਬੇਕਾਰ ਹੋ ਗਏ ਜੀ, ਕੋਈ ਕੰਮ ਕਾਰ ਹੈ ਨਹੀਂ, ਬੇਕਾਰ ਆ ਹੁਣ।
ਹੈਂ? ਘਰ ਦਾ ਸਾਧਨ ਕਿਵੇਂ ਚੱਲੂਗਾ?
ਦੇਖੋ ਜੀ ਹੁਣ ਕੀ ਬਣਦਾ, ਕੀ ਪਤਾ ਲੱਗਦਾ ਜੀ ਹੁਣ ਕੀ ਬਣਦਾ।
ਹੂੰ ਹੂੰ ਕਿੰਨੀ ਤਨਖਾਹ ਮਿਲਦੀ ਤੁਹਾਨੂੰ ਮਹੀਨੇ ਦਾ?
ਦੇਖੋ ਕੋਈ ਨਾ ਕੋਈ। ਦਸ ਕੁ ਹਜ਼ਾਰ ਰੁਪਏ ਮਿਲਦਾ। ਹਾਂ ਜੀ।
ਕਈ ਘੰਟੇ ਡਿਊਟੀ ਹੁੰਦੀ ਸੀ?
ਅੱਠ ਘੰਟੇ।
ਦੁੱਖ ਲੱਗਿਆ ਜਦੋਂ ਬੰਦ ਹੋਇਆ?
ਹਾਂ, ਦੁੱਖ ਤਾਂ ਹੁੰਦਾ ਹੈ, ਤਕਲੀਫ ਹੁੰਦੀ ਹੈ ਜੀ ਬਹੁਤ ਬਹੁਤ ਦੁੱਖ।
ਹੂੰ ਹੁਣ ਸੰਭਾਵਨਾ ਹੈਗੀ ਹੈ ਕੋਈ?
ਹੁਣ ਸੁਭਾਅ ਨਾਲ ਚੱਲਣ ਲਈ ਤਾਂ ਹੈ ਨਹੀਂ ਜੀ ਕੁਛ, ਬਾਕੀ ਪੱਕਾ ਪਤਾ ਨਹੀਂ। ਉਹਦਾ ਜ਼ਿਆਦਾ ਪਾ ਦੀ ਸਮਾਂ, ਜ਼ਿਆਦਾ ਪਾ ਦੀ ਜੀ ਬੇਰੁਜ਼ਗਾਰੀ।
ਹੈਂ? ਹਾਂ, ਜ਼ਿਆਦਾ ਹੋ ਗਈ ਬੇਰੁਜ਼ਗਾਰੀ।
ਹਾਂ, ਹੋਰ ਜ਼ਿਆਦਾ ਹੋ ਗਈ ਜੀ, ਕੰਮ ਕਰਦੇ ਕਰ।
ਨਹੀਂ ਕੋਈ ਰੋਜ਼ਗਾਰ ਵਾਲਾ ਜੀ ਵਾਅਦਾ, ਸਾਡੇ ਵਾਸਤੇ ਤਾਂ ਬੇਰੋਜ਼ਗਾਰੀ ਹੋਈ ਆਈ ਹੈ ਜੀ, ਸਾਡੇ ਵਾਸਤੇ ਕੋਈ ਰੋਜ਼ਗਾਰ ਨਹੀਂ ਆਇਆ।
ਹੂੰ
ਸਾਡਾ ਤਾਂ ਘਰ ਘਰ ਦਾ ਚੱਲਦਾ ਹੋਇਆ ਕੰਮ ਬੰਦ ਹੋ ਗਿਆ।
ਕਿੰਨੇ ਸਾਲਾਂ ਤੋਂ ਕੰਮ ਕਰਦੇ?
ਅਸੀਂ ਤਾਂ ਦਸ ਦਸ ਸਾਲ ਹੋ ਗਏ ਸੀ ਜੀ ਸਾਨੂੰ ਕੰਮ ਕਰਦੇ ਨੂੰ, ਦਸ ਬਾਰਾਂ ਸਾਲ।
ਹੂੰ ਹੁਣ ਕੀ ਬਣੂਗਾ ਤੁਹਾਡੇ ਪਰਿਵਾਰਾਂ ਦਾ?
ਹੁਣ ਦੇਖਦੇ ਹਾਂ ਜੀ, ਕੋਈ ਨਾ ਕੋਈ ਹਿੱਲਾ ਕਰਨਾ ਪੈਣਾ, ਪਰ ਮੁੱਖ ਮੰਤਰੀ ਸਾਹਿਬ ਨੇ ਤਾਂ ਨਹੀਂ ਕੋਈ ਕੀਤਾ ਹਿੱਲਾ, ਸਾਨੂੰ ਤਾਂ ਕਰਨਾ ਹੀ ਪੈਣਾ ਕੋਈ ਨਾ ਕੋਈ ਹਿੱਲਾ।
ਹੂੰ ਕਹਿੰਦੇ Toll Plaza ਦੇਣਾ ਬਹੁਤ ਸੁਖਾਲਾ, ਪਰ ਰੋਡਾਂ ਤੇ ਲੱਖਾਂ ਰੁਪਏ ਦੀਆਂ ਗੱਡੀਆਂ ਦਾ ਨੁਕਸਾਨ ਕਰਾਉਣਾ ਤਾਂ ਬਹੁਤ ਔਖਾ। ਪਰ ਜਿਹੜੇ ਬੇਰੁਜ਼ਗਾਰ ਪਰਿਵਾਰ ਇੱਥੇ ਹੋਏ ਨੇ, ਉਹਨਾਂ ਨੇ ਗੱਲਬਾਤ ਕੀਤੀ ਆ ਵੀ ਸਾਡੇ ਰੁਜ਼ਗਾਰ ਦਾ ਹੁਣ ਸਾਧਨ ਕੀ ਹੋਵੇਗਾ, ਅਸੀਂ ਆਪਦੇ ਪਰਿਵਾਰ ਕਿਸ ਤਰ੍ਹਾਂ ਪਾਲਾਂਗੇ। ਪਰ ਲੋਕ ਇੱਕ ਪਾਸੇ ਮੰਗ ਕਰ ਰਹੇ ਨੇ, ਕਹਿੰਦੇ ਪਰਚੀ ਜ਼ਰੂਰ ਘੱਟ ਜਾਣੀ ਚਾਹੀਦੀ ਆ, ਟੋਲ ਪਲਾਜ਼ੇ ਬੰਦ ਨਹੀਂ ਹੋਣੇ ਚਾਹੀਦੇ, ਸਹੂਲਤ ਵਧੀਆ ਹੁੰਦੀ ਆ, ਸੜਕਾਂ ਸਾਫ਼ ਸੁਥਰੀਆਂ ਰਹਿੰਦੀਆਂ ਨੇ, ਪਰ ਜਿਹੜੇ ਬੇਰੁਜ਼ਗਾਰ ਲੋਕ ਨੇ ਇਹ ਵੀ ਨਹੀਂ ਹੋਣੇ ਚਾਹੀਦੇ। ਇਹ ਵੀ ਸਰਕਾਰਾਂ ਨੂੰ ਕੋਈ ਨਾ ਕੋਈ ਧਿਆਨ ਦੇਣਾ ਅਤੀ ਜ਼ਰੂਰੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ। ਨਾਭਾ ਇਲਾਕੇ ਹਲਕੇ ਨੂੰ ਚਾਰ ਟੋਲ ਪਲਾਜ਼ਿਆਂ ਵੱਲੋਂ ਜਿੱਥੇ ਘੇਰਿਆ ਹੋਇਆ ਸੀ, ਉਹ ਰਾਤ ਬਾਰਾਂ ਵਜੇ ਦੋ ਟੋਲ ਪਲਾਜ਼ੇ ਬੰਦ ਹੋਏ ਨੇ। ਦੋ ਪਹਿਲਾਂ ਬੰਦ ਹੋ ਚੁੱਕੇ ਸਨ ਕਰੋਨਾ ਦੌਰਾਨ, ਉਸ ਤੋਂ ਬਾਅਦ ਨਹੀਂ ਚੱਲੇ ਸਨ। ਪਰ ਜਿਹੜੇ ਟੋਲ ਪਲਾਜ਼ੇ ਬੰਦ ਤਾਂ ਜ਼ਰੂਰ ਹੋਏ ਨੇ, ਪਰ ਇਹ ਬੰਦ ਹੋਣ ਦੇ ਨਾਲ ਸੱਠ ਪਰਿਵਾਰ ਨੇ ਜਿਹੜੇ ਉਹ ਬੇਰੁਜ਼ਗਾਰ ਜ਼ਰੂਰ ਹੋ ਚੁੱਕੇ ਨੇ। ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਇਸ ਟੋਲ ਪਲਾਜ਼ੇ ਦੀਆਂ, ਜੋ ਕਿ ਨਾਭਾ ਪਟਿਆਲਾ ਰੋਡ ਤੇ ਆ। ਇਹ ਰਾਤ ਬਾਰਾਂ ਵਜੇ ਤੋਂ ਬਾਅਦ ਬੰਦ ਹੋ ਚੁੱਕਿਆ। ਦੋ ਹਜ਼ਾਰ ਚਾਰ ਦੇ ਵਿੱਚ ਇਹ ਚਾਲੂ ਹੋਇਆ ਸੀ, ਵੀਹ ਸਾਲ ਲਗਾਤਾਰ ਚੱਲਿਆ ਸੀ। ਵੀਹ ਸਾਲ ਇਹਦਾ ਕੰਟਰੈਕਟ ਦੀ ਕੰਪਨੀਆਂ ਦੇ ਨਾਲ ਕਾਂਗਰਸ ਸਰਕਾਰ ਵੱਲੋਂ ਲਗਾਇਆ ਗਿਆ ਸੀ। ਉਹ ਲੋਕ ਵੀ ਖੜੇ ਨੇ ਜਿਹੜੇ ਇਸ ਟੋਲ ਪਲਾਜ਼ੇ ਤੇ ਕਾਫੀ ਲੰਮੇ ਸਮੇਂ ਤੋਂ ਕੰਮ ਕਰਦੇ ਸਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਹੁਣ ਕਹਿੰਦੇ ਬੇਰੁਜ਼ਗਾਰ ਹੋ ਗਏ, ਕਿੰਨੇ ਕੁ ਪਰਿਵਾਰ ਜਿਹੜੇ ਬੇਰੁਜ਼ਗਾਰ ਹੋਏ ਨੇ ਹੁਣ?
ਸਰ, ਅਸੀਂ ਸਾਡੇ ਦੋ ਟੋਲ ਪਲਾਜ਼ੇ 'ਤੇ ਇਹਨਾਂ 'ਤੇ ਘੱਟੋ ਘੱਟ ਸੱਠ ਤੋਂ ਬਾਹਠ ਤਰੇਹਠ ਦੇ ਤਕਰੀਬਨ ਮੁੰਡੇ ਬੇਰੁਜ਼ਗਾਰ ਹੋ ਗਏ ਨੇ।
ਹੂੰ
ਤੇ ਇਹਨਾਂ ਵਿੱਚੋਂ ਤਕਰੀਬਨ ਸਾਰੇ ਹੀ ਓਵਰੇਜ ਹੋ ਚੁੱਕੇ ਨੇ, ਜੋ ਕਿਧਰੇ ਉਹਨਾਂ ਨੂੰ ਹੋਰ ਰੋਜ਼ਗਾਰ ਵੀ ਨਹੀਂ ਨੌਕਰੀ ਮਿਲ ਸਕਦੀ। ਉਹ ਸਰਕਾਰ ਨੂੰ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਸਾਡਾ ਕੋਈ ਰੋਜ਼ਗਾਰ ਦਾ ਜਿਵੇਂ ਕਿ ਡਿਪਾਰਟਮੈਂਟ ਦੇ ਕੋਈ ਵਿੱਚ ਆਊਟਸੋਰਸ 'ਤੇ ਜਾਂ ਕੋਈ ਪ੍ਰਾਈਵੇਟੇਸ਼ਨ ਦੇ ਵਿੱਚ ਸਾਨੂੰ ਸੈੱਟ ਕੀਤਾ ਜਾਵੇ। ਅਸੀਂ ਤਾਂ ਸਰਕਾਰ ਤੋਂ ਇਹੀ ਆਸ ਰੱਖਦੇ ਹਾਂ।
ਆ ਕਿੰਨੀ ਉਮਰ ਆ ਤੁਹਾਡੀ ਜਿਹੜੀ ਹੋ ਚੁੱਕੀ ਆ, ਹੁਣ ਤੁਹਾਨੂੰ ਅੱਗੇ ਕੋਈ ਨੌਕਰੀ ਮਿਲਣ ਦੀ ਸੰਭਾਵਨਾ ਹੈਗੀ ਚਾਹੇ ਪ੍ਰਾਈਵੇਟ ਚਾਹੇ ਸਰਕਾਰੀ?
ਦੇਖੋ ਜੀ, ਬਿਆਲੀ ਸਾਲ ਉਮਰ ਹੋ ਸਕਦੀ ਆ। ਵੈਸੇ ਐਸਸੀ ਪਰਿਵਾਰ ਚੋਂ ਬਿਲੋਂਗ ਕਰਦੇ ਹਾਂ, ਸਰਕਾਰ ਬਿਆਲੀ ਸਾਲ ਦੇ ਤੱਕ ਲੈ ਸਕਦੀ ਆ। ਅਸੀਂ ਇਹ ਨਹੀਂ ਚਾਹੁੰਦੇ ਕਿ ਸਰਕਾਰ ਚਲੋ ਸਾਨੂੰ ਸਰਕਾਰੀ ਰੱਖੇ ਜਾਂ ਕਿਤੇ, ਅਸੀਂ ਕਹਿੰਦੇ ਹਾਂ ਕਿ ਪ੍ਰਾਈਵੇਟ ਹੀ ਸਾਨੂੰ ਕਿਤੇ ਕੋਈ ਆਊਟਸੋਰਸ 'ਤੇ ਕੋਈ ਕੰਪਨੀ ਦੇ ਥਰੂ ਕਿਤੇ ਐਡਜਸਟ ਕਰੇ ਮਹਿਕਮੇ ਦੇ ਵਿੱਚ।
ਭਗਵੰਤ ਮਾਨ ਸਰਕਾਰ ਤਾਂ ਇਹ ਕਹਿੰਦੀ ਪੰਜਾਬ ਦੀ ਬੇਰੁਜ਼ਗਾਰੀ ਨੌਜਵਾਨਾਂ ਦੀ ਦੂਰ ਕੀਤੀ ਜਾਊਗੀ, ਜੋ ਸਰਕਾਰ ਬਣਦੀ ਹੈ ਤਾਂ ਘਰ ਘਰ ਨੌਕਰੀ ਵੀ ਦਿੱਤੀ ਜਾਵੇਗੀ, ਬੇਰੁਜ਼ਗਾਰੀ ਨਹੀਂ ਦਿਖੂਗੀ।
ਸਰ ਇਹ ਤਾਂ ਦੇਖੋ ਜੀ ਬਾਬਾ ਦੇ ਖੋਖਰੇ ਲੱਗ ਰਹੇ ਨੇ। ਜਦੋਂ ਆਪਾਂ ਹੁਣ ਕੋਈ ਚੀਜ਼ ਦਾ ਉਹਨੂੰ ਖਤਮ ਕਰ ਰਹੇ ਹਾਂ, ਉਹਦੇ ਵਿੱਚ ਜੋ ਉਹਦਾ ਕੋਈ ਲੋਸ ਹੁੰਦਾ, ਮੰਨ ਲਓ ਹੁਣ ਮੁੰਡਿਆਂ ਦਾ ਲੋਸ ਹੋ ਗਿਆ, ਇਹ ਵੀ ਹੁਣ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ
ਜੇ ਸਰਕਾਰ ਨੂੰ ਟੋਲ ਨਹੀਂ ਚੰਗਾ ਲੱਗਦਾ ਸੀ ਤਾਂ ਚਲੋ ਮੰਨਿਆ ਕਿ ਲੋਕਾਂ ਨੂੰ ਰਾਹਤ ਮਿਲੂ, ਪਰ ਉਹਦੇ ਵਿੱਚ ਹੁਣ ਮੁੰਡਿਆਂ ਦਾ ਵੀ ਉਹਨਾਂ ਨੂੰ ਕਰਨਾ ਚਾਹੀਦਾ ਹੱਲ, ਇਹ ਤਾਂ ਸਰਕਾਰ ਦੇ ਹੱਕ ਆ।
ਹੱਲ ਕਰ। ਹੂੰ ਬਿਲਕੁਲ, ਸੱਠ ਪਰਿਵਾਰ ਨੇ ਜਿਹੜੇ ਬੇਰੁਜ਼ਗਾਰ ਜ਼ਰੂਰ ਹੋਣੇ, ਪਰ ਉਹ ਸੱਠ ਪਰਿਵਾਰਾਂ ਦੀ ਸਾਰ ਕੌਣ ਲਵੇਗਾ? ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਫਾਇਦਾ ਹੋਇਆ ਇਸ ਟੋਲ ਪਲਾਜ਼ੇ ਦੇ ਬੰਦ ਹੋਣ ਨਾਲ?
ਫਾਇਦਾ ਜ਼ਿਮੀਂਦਾਰਾਂ ਨੂੰ ਤੇ ਬਾਜ਼ਾਰ ਦੇ ਬੰਦਿਆਂ ਨੂੰ, ਪਟਿਆਲੇ ਅਪ ਡਾਊਨ ਵਾਲਿਆਂ ਨੂੰ ਫਾਇਦਾ ਤਾਂ ਹੋਇਆ ਹੀ ਹੈ, ਪਰ ਅਸੀਂ ਇਹ ਚਾਹੁੰਦੇ ਸੀਗੇ ਵੀ ਜਿਹੜੀ ਇਹ ਰੋਡ ਹੈ ਉਹ ਹੁਣ ਟੂਲ ਪਲਾਜ਼ੇ ਤੋਂ ਬਾਅਦ ਖਸਤਾ ਹੋ ਜੂਗੀ। ਜਿਵੇਂ ਪਹਿਲਾਂ ਆਪਣਾ ਗੋਬਿੰਦਗੜ੍ਹ ਤੇ ਭਵਾਨੀਗੜ੍ਹ ਰੋਡ ਦਾ ਇੰਨਾ ਬੁਰਾ ਹਾਲ ਸੀਗਾ ਤਾਂ ਲੋਕ ਕਹਿੰਦੇ ਤੇ ਵੀ Toll Plaza ਦੇਣਾ ਸੌਖਾ ਹੈ ਤੇ ਪਰ ਇਹ ਰੋਡ 'ਤੇ ਜਾਣਾ ਬੜਾ ਔਖਾ ਹੈ। ਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਪਰਚੀ ਘੱਟ ਕਰ ਦੇਣ ਤੇ ਦਸ ਪੰਦਰਾਂ ਰੁਪਈਏ ਦੇ ਗੇੜ ਰੱਖ ਦੇਣ ਤੇ Toll Plaza ਬੇਸ਼ੱਕ ਚੱਲੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ।
ਤੇ ਇਹ ਸੋਚ ਕੇ ਬਾਰਾਂ ਸਾਲ ਤੋਂ ਕੰਮ ਕਰ ਰਹੇ ਸੀ, ਇਹੀ ਸੋਚਿਆ ਸੀਗਾ ਇਨ ਫਿਊਚਰ ਟਾਈਮ ਵਧੇਗਾ ਤਾਂ ਸਾਡਾ ਵੀ ਰੁਜ਼ਗਾਰ ਚੱਲਦਾ ਰਹੇਗਾ, ਪਰ ਇੰਨਾ ਨਹੀਂ ਪਤਾ ਸੀਗਾ ਸਰਕਾਰ ਨੇ ਇਹਨੂੰ ਕਲੋਜ਼ ਕਰਕੇ ਸਾਨੂੰ ਬੇਰੁਜ਼ਗਾਰ ਕਰ ਦੇਣਾ।
ਕਿਵੇਂ ਲੱਗ ਅੱਜ ਦੁੱਖ ਹੋ ਰਿਹਾ ਵੀ?
ਬਹੁਤ ਜ਼ਿਆਦਾ ਸਰ, ਬਾਰਾਂ ਸਾਲ ਹੋ ਚੁੱਕੇ ਆ ਸਾਨੂੰ ਉਰੇ ਰਹਿੰਦਿਆਂ ਨੂੰ, ਪਰ ਫੈਮਿਲੀ ਦੀ ਤਰ੍ਹਾਂ ਰਹਿ ਰਹੇ ਸੀ ਸਰ, ਪਰ ਇੰਨਾ ਨਹੀਂ ਪਤਾ ਇੱਕੋ ਲੱਖ ਸਾਨੂੰ ਇੰਨਾ ਵੱਡਾ ਝਟਕਾ ਲੱਗੇਗਾ। ਪਰ ਬਹੁਤ ਵੱਡਾ ਸਰ, ਸੱਠ ਬੰਦੇ ਅਸੀਂ ਅੱਜ ਬੇਰੁਜ਼ਗਾਰ ਹੋ ਚੁੱਕੇ ਹਾਂ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਰੁਜ਼ਗਾਰ ਦੇ ਰਹੇ ਆ, ਪਰ ਰੁਜ਼ਗਾਰ ਖੋਹ ਰਹੇ ਨੇ ਇੱਕ ਤਰ੍ਹਾਂ ਦਾ। ਅੱਗੇ ਵਾਸਤੇ ਹੀ ਚਾਹੀਦਾ ਟੋਲ ਦੀ ਲਾਈਨ ਦੇ ਕੁਝ ਬੰਦਿਆਂ ਨੂੰ ਕਿਤੇ ਤਾਂ ਸ਼ਿਫਟ ਕੀਤਾ ਜਾਵੇ ਕੋਈ।
ਮਾਨ ਸਾਹਿਬ, ਟੋਲ ਪਲਾਜ਼ੇ ਬੰਦ ਤਾਂ ਹੋਏ ਅੱਜ ਚਾਰ, ਕਿਉਂਕਿ ਨਾਭੇ ਨੂੰ ਆਲੇ ਦੁਆਲੇ ਘੇਰਿਆ ਹੋਇਆ ਸੀ, ਚਾਰੇ ਪਾਸੇ ਤੋਂ ਟੋਲ ਪਲਾਜ਼ੇ ਲੱਗੇ ਸੀਗੇ। ਕੁਝ ਪਹਿਲਾਂ ਹੋ ਗਏ, ਇਹ ਦੋ ਜਿਹੜੇ ਰਹਿੰਦੇ ਤੇ ਮੋਹਰਾਣੇ ਵਾਲਾ ਤੇ ਕਲਿਆਣ ਵਾਲਾ ਅੱਜ ਬੰਦ ਹੋ ਗਿਆ। ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਹੈ, ਚਲੋ ਟੋਲ ਪਲਾਜ਼ੇ ਬੰਦ ਕਰਨੇ ਜਾਂ ਨਾ ਕਰਨੇ ਸਰਕਾਰ ਦੀ ਮਰਜ਼ੀ ਹੈ, ਪਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਰੇਟ ਆ ਉਹ ਘਟਾ ਕੇ ਨਾਲ ਤਾਂ ਸੜਕਾਂ ਦੀ ਸਾਫ਼ ਸਫਾਈ ਬਣੀ ਰਹਿੰਦੀ ਹੈ, ਮੁਰੰਮਤ ਹੁੰਦੀ ਰਹਿੰਦੀ ਹੈ, ਨਾਲੇ ਜਿਹੜੇ ਪਰਿਵਾਰ ਵਿਚਾਰੇ ਦਸ ਦਸ ਸਾਲਾਂ ਤੋਂ ਕੰਮ ਕਰ ਰਹੇ ਉਹਨਾਂ ਨੂੰ ਰੁਜ਼ਗਾਰ ਮਿਲਿਆ, ਉਹਨਾਂ ਦੀ ਵੀ ਚੁੱਲ੍ਹਿਆਂ ਦੀ ਅੱਗ ਚੱਲਣੀ ਚਾਹੀਦੀ ਹੈ।
ਹਰਬੰਸ ਹੈ ਜੀ।
ਪ੍ਰਵਾਸੀ ਕਿੱਥੇ ਕੰਮ ਕਰਦੇ ਤੁਸੀਂ?
ਉਰੀ ਕਰਦੇ ਟੋਲ ਪਲਾਜ਼ੇ 'ਤੇ ਜੀ।
ਕਿੰਨੇ ਸਾਲਾਂ ਤੋਂ?
ਬਾਰਾਂ ਸਾਲ ਹੋ ਗਏ ਜੀ।
ਬਾਰਾਂ ਸਾਲ। ਹੁਣ ਬੰਦ ਹੋ ਗਿਆ ਫਿਰ?
ਹੁਣ ਬੇਕਾਰ ਹੋ ਗਏ ਜੀ।
ਕੋਈ ਕੰਮ ਕਾਰ ਹੈ ਨਹੀਂ, ਬੇਕਾਰ ਆ।
ਘਰ ਦਾ ਸਾਧਨ ਕਿਵੇਂ ਚੱਲੂਗਾ?
ਦੇਖੋ ਜੀ ਹੁਣ ਕੀ ਬਣਦਾ, ਕੀ ਪਤਾ ਲੱਗਦਾ ਜੀ ਹੁਣ ਕੀ ਬਣਦਾ।
ਹੂੰ
ਦੇਖੋ ਕੋਈ ਨਾ ਕੋਈ।
ਕਿੰਨੀ ਤਨਖਾਹ ਮਿਲਦੀ ਤੁਹਾਨੂੰ?
ਦਸ ਕੁ ਹਜ਼ਾਰ ਰੁਪਏ ਮਿਲਦਾ।
ਮਹੀਨੇ ਦਾ?
ਹਾਂ ਜੀ।
ਕੈ ਘੰਟੇ ਡਿਊਟੀ ਹੁੰਦੀ ਸੀ?
ਅੱਠ ਘੰਟੇ ਜੀ।
ਦੁੱਖ ਲੱਗਿਆ ਜਦੋਂ ਬੰਦ ਹੋਇਆ?
ਹਾਂ, ਦੁੱਖ ਤਾਂ ਹੁੰਦਾ ਹੈ, ਤਕਲੀਫ ਹੁੰਦੀ ਹੈ ਜੀ ਬਹੁਤ, ਬਹੁਤ ਦੁੱਖ।
ਹੂੰ ਹੁਣ ਸੰਭਾਵਨਾ ਹੈਗੀ ਆ ਕੋਈ?
ਹੁਣ ਸੁਭਾਅ ਨਾਲ ਚੱਲਣ ਲਈ ਤਾਂ ਹੈ ਨਹੀਂ ਜੀ ਕੁਛ, ਬਾਕੀ ਪੱਕਾ ਪਤਾ ਨਹੀਂ। ਉਹਦਾ ਜ਼ਿਆਦਾ ਪਾ ਦੀ ਸਮਾਂ, ਜ਼ਿਆਦਾ ਪਾ ਦੀ ਜੀ ਬੇਰੁਜ਼ਗਾਰੀ।
ਹਾਂ ਹਾਂ, ਜ਼ਿਆਦਾ ਹੋ ਗਈ ਬੇਰੁਜ਼ਗਾਰੀ।
ਹੋਰ ਜ਼ਿਆਦਾ ਹੋ ਗਈ ਜੀ, ਕੰਮ ਜ਼ਿਆਦਾ ਚੱਲ।
ਨਹੀਂ ਕੋਈ ਰੋਜ਼ਗਾਰ ਵਾਲਾ ਜੀ ਵਾਅਦਾ, ਸਾਡੇ ਵਾਸਤੇ ਤਾਂ ਬੇਰੋਜ਼ਗਾਰੀ ਹੋਈ ਆਈ ਹੈ ਜੀ, ਸਾਡੇ ਵਾਸਤੇ ਕੋਈ ਰੋਜ਼ਗਾਰ ਨਹੀਂ ਆਇਆ।
ਹੂੰ
ਸਾਡਾ ਤਾਂ ਘਰ ਘਰ ਦਾ ਚੱਲਦਾ ਹੋਇਆ ਕੰਮ ਬੰਦ ਹੋ ਗਿਆ।
ਕਿੰਨੇ ਸਾਲਾਂ ਤੋਂ ਕੰਮ ਕਰਦੇ?
ਅਸੀਂ ਤਾਂ ਦਸ ਦਸ ਸਾਲ ਹੋ ਗਏ ਸੀ ਜੀ ਸਾਨੂੰ ਕੰਮ ਕਰਦੇ ਨੂੰ, ਦਸ ਬਾਰਾਂ ਸਾਲ।
ਹੂੰ ਹੁਣ ਕੀ ਬਣੂਗਾ ਤੁਹਾਡੇ ਪਰਿਵਾਰਾਂ ਦਾ?
ਹੁਣ ਦੇਖਦੇ ਹਾਂ ਜੀ, ਕੋਈ ਨਾ ਕੋਈ ਹਿੱਲਾ ਕਰਨਾ ਪੈਣਾ, ਪਰ ਮੁੱਖ ਮੰਤਰੀ ਸਾਹਿਬ ਨੇ ਤਾਂ ਨਹੀਂ ਕੋਈ ਕੀਤਾ ਹਿੱਲਾ, ਸਾਨੂੰ ਤਾਂ ਕਰਨਾ ਹੀ ਪੈਣਾ ਕੋਈ ਨਾ ਕੋਈ ਹਿੱਲਾ।
ਹੂੰ ਕਹਿੰਦੇ ਟੋਲ ਪਲਾਜ਼ਾ ਦੇਣਾ ਬਹੁਤ ਸੁਖਾਲਾ, ਪਰ ਰੋਡਾਂ ਤੇ।